ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਆਪਣੇ ਚੌਲ ਬਚ ਰਹੇ ਤੇ ਆਪਾਂ ਚੌਲਾਂ ਨੂੰ ਵੇਸਟ ਨਹੀਂ ਕਰਾਂਗੇ। ਇੱਧਰ ਆਪਾਂ ਨੇ ਜਾਰ ਲੈ ਲਿਆ। ਇਹ ਚੌਲ ਨੇ ਜਿਹੜੇ ਬਚੇ ਹੋਏ, ਆਪਾਂ ਇਹਦੇ ਵਿੱਚ ਐਡ ਕਰ ਲੈਂਦੇ ਹਾਂ। ਲਓ ਜੀ, 2-3 ਚਮਚੇ ਆਪਾਂ ਇਹਦੇ ਵਿੱਚ ਪਾ ਲਵਾਂਗੇ ਦਹੀਂ ਦੇ। ਜੇ ਆਪਾਂ ਨੂੰ ਲੋੜ ਪਈ ਤਾਂ ਆਪਾਂ ਇਹਦੇ ਵਿੱਚ ਵਾਟਰ ਪਾ ਲਾਂਗੇ ਥੋੜਾ ਜਿਹਾ। ਲਓ ਜੀ, ਇਦਾਂ ਹੋ ਗਏ ਪੀਸ ਕੇ। ਇਹਨੂੰ ਆਪਾਂ ਇੱਕ ਬਾਉਲ ਦੇ ਵਿੱਚ ਕੱਢ ਲੈਂਦੇ ਹਾਂ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਬਚੇ ਹੋਏ ਚੌਲਾਂ ਨੂੰ ਸਿੱਟਿਆ ਨਾ ਕਰੋ। ਬਹੁਤ ਵਧੀਆ ਨਾਸ਼ਤਾ ਬਣਦਾ ਇਹਦਾ, ਬਹੁਤ ਟੇਸਟੀ। ਲਓ ਜੀ, ਇਦਾਂ ਦਾ ਪੇਸਟ ਬਣ ਗਿਆ। ਲਓ ਜੀ, ਪੇਸਟ ਆਪਣਾ ਇਦਾਂ ਬਣ ਗਿਆ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਕੱਟ ਲੈਂਦੇ ਹਾਂ। ਪਿਆਜ਼ ਨੂੰ ਆਪਾਂ ਬਰੀਕ ਬਰੀਕ ਕੱਟਾਂਗੇ ਲੰਬੇ ਲੋਟੇ। ਦੋ ਪਿਆਜ਼ ਲੈ ਲਏ ਆਪਾਂ ਨੇ, ਇਹਨਾਂ ਨੂੰ ਵਿੱਚ ਕੱਟ ਲੈਂਦੇ ਆ ਇਹਦੇ। ਬਹੁਤਾ ਪਤਲਾ ਪੇਸਟ ਆਪਾਂ ਨਹੀਂ ਕਰਨਾ, ਇਹ ਥੋੜਾ ਜਿਹਾ ਕੈੜਾ ਹੀ ਰੱਖਣਾ। ਲਓ ਜੀ, ਆਪਾਂ ਪਿਆਜ਼ਾਂ ਨੂੰ ਮਿਕਸ ਕਰ ਦਿੰਨੇ ਆ ਚੰਗੀ ਤਰ੍ਹਾਂ ਵਿੱਚ। ਇੱਧਰ ਆਪਾਂ ਨੇ 2-3 ਹਰੀਆਂ ਮਿਰਚਾਂ ਲੈ ਲਈਆਂ, ਇਹਨਾਂ ਨੂੰ ਵੀ ਆਪਾਂ ਕੱਟ ਲੈਂਦੇ ਆ, ਬਰੀਕ ਬਰੀਕ ਕੱਟ ਲੈਂਦੇ ਆ। ਮਿਰਚਾਂ ਇਹ ਕੌੜੀਆਂ ਨਹੀਂ ਹੈਗੀਆਂ ਜੀ, ਆਪਣੀ ਮਿਰਚਾਂ ਬਹੁਤ ਵਧੀਆ ਨੇ, ਬਿਲਕੁਲ ਕੌੜੀਆਂ ਨਹੀਂ ਹੈਗੀਆਂ, ਕੱਚੀਆਂ ਨੇ ਉਹ ਵੀ। ਲਓ ਜੀ, ਥੋੜੀ ਜਿਹੀ ਆਪਾਂ ਮਿਰਚ ਐਡ ਕਰ ਲੈਂਦੇ ਹਾਂ, ਨਮਕ ਪਾ ਲੈਂਦੇ ਹਾਂ, ਕਿਉਂਕਿ ਇਹਨਾਂ ਦੇ ਵਿੱਚ ਪਹਿਲਾਂ ਵੀ ਹੈ ਨਮਕ ਤੇ ਮਿਰਚ, ਥੋੜਾ ਥੋੜਾ ਪਾ ਲੈਂਦੇ ਹਾਂ। ਥੋੜੀ ਜਿਹੀ ਆਪਾਂ ਪਾਵਾਂਗੇ ਹਲਦੀ, ਹੁਣ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਇਹਨਾਂ ਨੂੰ 2-4 ਮਿੰਟ ਲਈ ਫੈਂਟਾਂਗੇ ਆਪਾਂ, ਉਨੀ ਦੇਰ ਤੱਕ ਫੈਂਟਾਂਗੇ ਜਿੰਨੀ ਦੇਰ ਤੱਕ ਇਹ ਫਲੱਫੀ ਜਿਹੇ ਨਹੀਂ ਬਣ ਜਾਂਦੇ। ਵੈਸੇ ਤਾਂ ਆਪਣੇ ਮਿਕਸੀ 'ਚ ਗੇੜਾ ਕਢਵਾਇਆ ਹੋਇਆ ਜੀ, ਮਿਕਸੀ 'ਚ ਗ੍ਰਾਈਂਡ ਕਰੇ ਨੇ, ਪਰ ਮਸਾਲੇ ਰਲਾਉਣੇ ਜ਼ਰੂਰੀ ਨੇ। ਚੰਗੀ ਤਰ੍ਹਾਂ ਮਿਕਸ ਕਰਨ ਨਾਲ ਇਹ ਮਸਾਲੇ ਰਲਣਗੇ, ਕਿਉਂਕਿ ਬੈਟਰ ਆ ਜਿਹੜਾ ਗਾੜਾ। ਲਓ ਜੀ, ਹੁਣ 2 ਮਿੰਟ ਲਈ ਇਹਨੂੰ ਆਪਾਂ ਰੈਸਟ ਲਈ ਧਰ ਦਿੰਨੇ ਆ, ਢੱਕ ਕੇ ਧਰ ਦਿੰਨੇ ਆ। ਲਓ ਜੀ, ਇੱਧਰ ਆਪਾਂ ਗੈਸ ਬਾਲਦੇ ਹਾਂ, ਉੱਪਰ ਧਰਦੇ ਹਾਂ ਸਰਸੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋ ਲੈਣ ਦਿੰਨੇ ਆ। ਲਓ ਜੀ, ਜਿਹੜਾ ਆਪਾਂ ਬੈਟਰ ਤਿਆਰ ਕਰਿਆ ਸੀ, ਇਹਦੇ ਵਿੱਚ ਆਪਾਂ 1-2 ਚਮਚਾ ararot ਦਾ ਪਾ ਲੈਂਦੇ ਹਾਂ। ਬਹੁਤਾ ਨਹੀਂ ਪਾਉਂਦੇ, ਥੋੜ੍ਹਾ ਹੀ ਪਾਵਾਂਗੇ। ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਜਿੰਨੀ ਦੇਰ ਤੱਕ ਆਪਣਾ ਤੇਲ ਗਰਮ ਹੁੰਦਾ, ਉਨੀ ਦੇਰ ਤੱਕ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ararot ਨੂੰ ਇਹਦੇ ਵਿੱਚ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਆਪਾਂ ਇਹਦੇ ਵਿੱਚ ਪਾ ਕੇ ਦੇਖਿਆ ਸੀ ਵੀ ਤੇਲ ਬਣ ਗਿਆ ਜਾਂ ਨਹੀਂ। ਹੁਣ ਆਪਾਂ ਇੱਦਾਂ ਛੋਟੇ ਛੋਟੇ ਜਿਹੇ ਬਣਾ ਕੇ ਇਹਦੇ ਵਿੱਚ ਸਿੱਟ ਦੇਣੇ ਨੇ। ਤੁਸੀਂ ਜਿੰਨਾ ਵੀ ਸਾਈਜ਼ ਬਣਾਉਣਾ ਉਨਾ ਕੁ ਬਣਾ ਸਕਦੇ ਹੋ। ਚਲੋ ਜੀ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਹੋ ਲੈਣ ਦਿੰਦੇ ਹਾਂ ਇੱਕ ਸਾਈਡ। ਲਓ ਜੀ, ਇੱਕ ਸਾਈਡ ਆਪਣੀ ਫਰਾਈ ਹੋ ਗਈ। ਹੁਣ ਆਪਾਂ ਇਹਨਾਂ ਦੇ ਪਾਸੇ ਪਲਟਾ ਦਿੰਦੇ ਹਾਂ। ਚੰਗੀ ਤਰ੍ਹਾਂ ਫਰਾਈ ਹੁੰਦੇ ਤੱਕ ਆਪਾਂ ਪਕਾਉਣੇ ਆ। ਗੈਸ ਆਪਾਂ ਨੇ ਸਲੋ ਰੱਖਣਾ ਤਾਂ ਜੋ ਇਹ ਅੰਦਰ ਤੱਕ ਪੱਕ ਸਕਣ।
ਲਓ ਜੀ, ਇਹ ਆਪਣੇ ਬਣ ਗਏ ਚੰਗੀ ਤਰ੍ਹਾਂ। ਪਕੌੜੇ ਲਾ ਲਓ, ਕੋਫਤੇ ਲਾ ਲਓ, ਕੁਛ ਵੀ ਲਾ ਲਓ। ਇਹਦੀ ਸਬਜ਼ੀ ਵੀ ਬਹੁਤ ਘੈਂਟ ਬਣਦੀ ਹੈ ਜੀ। ਕਿਤੇ ਆਪਾਂ ਸਬਜ਼ੀ ਦੀ ਵੀਡੀਓ ਵੀ ਰੈਸਪੀ ਸ਼ੁਰੂ ਕਰਾਂਗੇ ਤੁਹਾਡੇ ਨਾਲ ਸ਼ੇਅਰ। ਹੁਣ ਆਪਾਂ ਇਹਨਾਂ ਨੂੰ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਦੇਖੋ ਕਿੰਨਾ ਵਧੀਆ ਕਲਰ ਆਇਆ, ਤੇ ਨਾਲੇ ਊਂ ਵੀ ਐ ਨਹੀਂ ਹੈਗੇ ਜੀ ਵੀ ਪੋਲੇ ਨੇ, ਪੂਰੇ ਕਰੰਚੀ ਬਣੇ ਨੇ। ਹੋਰ ਪਕਾ ਲੈਂਦੇ ਹਾਂ ਜੀ। ਵੀ ਜਿੰਨੇ ਕੁ ਤੁਹਾਨੂੰ ਠੀਕ ਲੱਗਦੇ ਨੇ ਓਨੇ ਕੁ ਪਾ ਸਕਦੇ ਹੋ। ਚਲੋ ਜੀ, ਇਹਨਾਂ ਦਾ ਵੀ ਆਪਾਂ ਇੱਕ ਪਾਸਾ ਪੱਕ ਲੈਣ ਦਿੰਦੇ ਹਾਂ। ਲਓ ਜੀ, ਆਪਾਂ ਚੰਗੀ ਤਰ੍ਹਾਂ ਪੱਕਣ ਦਿੰਦੇ ਹਾਂ। ਪਾਸੇ ਆਪਾਂ ਨੇ ਪਲਟ ਤੇ ਚੰਗੀ ਤਰ੍ਹਾਂ ਬਰਾਊਨ ਕਰ ਲੈਂਦੇ ਹਾਂ। ਥੋੜ੍ਹਾ ਜਿਹਾ ਇਹਦਾ ਘੱਟ। ਲਓ ਜੀ, ਇਹ ਵੀ ਆਪਣੇ ਬਣ ਗਏ। ਇਹਨਾਂ ਨੂੰ ਵੀ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਦੁਬਾਰੇ ਆਪਾਂ ਫੇਰ ਇਹਨਾਂ ਨੂੰ ਫਰਾਈ ਕਰ ਲਾਂਗੇ ਕੇਰਾਂ ਖਾਣ ਵੇਲੇ, ਤਾਂ ਕਰਕੇ ਥੋੜ੍ਹੇ ਜਿਹਾ ਨਰਮ ਰੱਖ ਲਏ ਜੀ। ਜੇ ਹੁਣੇ ਵੱਧ ਪਕਾ ਲਾਂਦੇ ਫਿਰ ਖਾਣ ਵੇਲੇ ਜਦ ਦੁਬਾਰੇ ਕਰਦੇ ਫਿਰ ਚੀੜੇ ਜਿਹੇ ਹੋ ਜਾਂਦੇ ਨੇ। ਲਓ ਜੀ, ਆਪਣੇ ਚੌਲਾਂ ਦੇ ਪਕੌੜੇ ਬਣ ਕੇ ਤਿਆਰ ਨੇ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।